ਕਰੀਏ?
ਹਾਂ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੱਚਿਓ, ਕੀ ਹਾਲ ਚਾਲ ਨੇ? ਠੀਕ ਹੋ? ਅੱਛਾ, ਤੇ ਤੁਹਾਡੇ ਨਾਲ ਆਪਾਂ ਇੱਕ ਵਿਚਾਰ ਕਰਨੀ ਆ। ਤੁਹਾਨੂੰ ਪਤਾ ਵੀ ਆ ਕਿਹੜੇ ਦਿਨ ਕਿਹੜਾ ਮਹੀਨਾ ਆਰੰਭ ਹੋਇਆ ਵਾ? ਪਤਾ ਕੁਝ?
ਨਹੀਂ।
ਨਹੀਂ ਪਤਾ? ਅੱਛਾ, ਇਹ ਮਹੀਨਾ ਆਰੰਭ ਹੋਇਆ ਜਿਹੜਾ ਪੋਹ ਦਾ ਮਹੀਨਾ। ਕਿਹੜਾ?
ਪੋਹ ਦਾ ਮਹੀਨਾ।
ਪੋਹ ਦਾ ਮਹੀਨਾ। ਤੇ ਇਹ ਮਹੀਨੇ ਦੇ ਵਿੱਚ ਤੁਹਾਨੂੰ ਪਤਾ ਵੀ ਕਾਹਦੇ ਖਾਸੀਅਤ ਕੀ ਹੈ, ਅਹਿਮੀਅਤ ਕੀ ਹੈ ਇਹ ਮਹੀਨੇ ਦੀ?
ਨਹੀਂ।
ਪਤਾ ਕਿਸੇ ਨੂੰ? ਹਾਂ, ਤੂੰ ਦੱਸ ਵਿੱਚ। ਤੁਹਾਡਾ ਨਾਮ ਕੀ ਆ?
ਹਰਜੀਤ ਸਿੰਘ।
ਅੱਛਾ ਜੀ, ਇਹ ਮਹੀਨੇ ਦੇ ਵਿੱਚ ਫਿਰ ਕੀ ਹੋਇਆ ਸੀਗਾ?
ਕ੍ਰਿਸਮਸ ਦੀ ਛੁੱਟੀਆਂ ਹੁੰਦੀਆਂ।
ਕ੍ਰਿਸਮਸ ਦੀਆਂ ਛੁੱਟੀਆਂ ਹੁੰਦੀਆਂ। ਅੱਛਾ, ਹੋਰ ਕੁਝ ਪਤਾ ਇਸ ਬਾਰੇ? ਤੁਹਾਡਾ ਨਾਮ ਕੀ ਬੇਟਾ?
ਮੇਰਾ ਕਰਨਵੀਰ ਸਿੰਘ।
ਕਰਨਵੀਰ ਸਿੰਘ। ਅੱਛਾ ਜੀ, ਹੋਰ ਤੁਸੀਂ ਕੀ ਜਾਣਦੇ ਇਸ ਮਹੀਨੇ ਦੇ ਵਿੱਚ?
ਇਹ ਮਹੀਨੇ 'ਚ ਮੇਰਾ ਬਰਥਡੇ ਆਉਂਦਾ।
ਅੱਛਾ, ਤੁਹਾਡਾ ਜਨਮ ਦਿਨ ਆਉਂਦਾ ਹੈ। ਤੇ ਹੋਰ ਕੁਝ ਵੀ ਨਹੀਂ ਪਤਾ ਤੁਹਾਨੂੰ?
ਨਹੀਂ।
ਠੀਕ ਹੈ, ਤੁਹਾਡਾ ਨਾਮ ਕੀ ਆ?
ਰਾਜਵੀਰ ਸਿੰਘ।
ਰਾਜਵੀਰ ਸਿੰਘ। ਅੱਛਾ ਬੇਟਾ, ਵੀ ਤੁਹਾਨੂੰ ਹੋਰ ਪਤਾ ਇਸ ਮਹੀਨੇ ਦੇ ਵਿੱਚ ਕੀ ਕਿਆ ਹੋਇਆ, ਕੀ ਨਹੀਂ ਹੋਇਆ?
ਵਿਆਹ ਸਾਡੇ।
ਕਿਹਨਾਂ ਦਾ? ਤੁਹਾਡੇ? ਹੋਰ ਕੁਝ ਨਹੀਂ ਪਤਾ? ਅੱਛਾ ਜੀ, ਹੋਰ ਕਿਸੇ ਨੂੰ ਇਸ ਮਹੀਨੇ ਦੇ ਬਾਰੇ ਪਤਾ ਕੁਝ?
ਨਹੀਂ। ਨਹੀਂ।
ਨਹੀਂ ਪਤਾ। ਇਹ ਮਹੀਨਾ ਹੋਇਆ ਜਿਹੜਾ ਪੋਹ ਦਾ ਮਹੀਨਾ ਆਰੰਭ ਹੋਇਆ ਹੈ, ਤੇ ਪੋਹ ਦੇ ਮਹੀਨੇ ਦੇ ਵਿੱਚ ਇਹਨੂੰ ਇਸ ਮਹੀਨੇ ਦੇ ਵਿੱਚ ਜਿਹੜਾ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਦਾ ਪਤਾ ਤੁਹਾਨੂੰ ਸਾਰਿਆਂ ਨੂੰ? ਕਿਹੜੇ ਗੁਰੂ ਹੋਏ ਸਾਡੇ? ਹਾਂਜੀ, ਦਸਵੇਂ ਪਾਤਸ਼ਾਹ ਹੋਏ ਆ।
ਦਸਵੇਂ ਗੁਰੂ।
ਠੀਕ ਆ, ਉਹਨਾਂ ਦਾ ਸਾਰਾ ਕੁਨਬਾ, ਸਾਰਾ ਪਰਿਵਾਰ, ਜਾਨ ਤੋਂ ਪਿਆਰੇ ਜਿਹੜੇ ਸਿੰਘ, ਉਹਨਾਂ ਦਾ ਜਿਹੜੇ ਕੀਮਤੀ ਸਾਜੋ ਸਮਾਨ, ਹੀਰੇ ਜਵਾਹਰਾਤ ਜਿਹੜਾ ਸਾਰਾ ਜਿਹੜਾ ਸੀ ਸਰਸਾ ਨਦੀ ਦੇ ਵਿੱਚ ਰੁੜ ਗਿਆ ਤੇ ਪਰਿਵਾਰ ਜਿਹੜਾ ਉਹਨਾਂ ਦਾ ਵਿਛੜ ਗਿਆ। 6 ਪੋਹ ਤੋਂ ਲੈ ਕਰਕੇ 13 ਪੋਹ ਤੱਕ ਜਿਹੜਾ ਸਾਰਾ ਉਹਨਾਂ ਦਾ ਜਿਹੜਾ ਪਰਿਵਾਰ ਤੇ ਜਾਨ ਤੋਂ ਪਿਆਰੇ ਸਿੰਘ ਜਿਹੜਾ ਉਹ ਸ਼ਹੀਦੀਆਂ ਪਾ ਗਏ ਤੇ ਮਹਾਰਾਜ ਨੇ ਸਰਬੰਸ ਵਾਰ ਕੇ ਵੀ ਜਿਹੜਾ ਪਰਮਾਤਮਾ ਦਾ ਜਿਹੜਾ ਸ਼ੁਕਰ ਮਨਾਇਆ। ਠੀਕ ਹੈ ਨਾ? ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਦੋਂ ਘੇਰਾ ਪਾਇਆ ਤਾਂ ਤੁਹਾਨੂੰ ਪਤਾ ਉੱਥੇ ਕਿੰਨੇ ਕਿੰਨੇ ਮਹੀਨੇ ਘੇਰਾ ਚੱਲਿਆ? ਨਹੀਂ ਪਤਾ? ਅੱਛਾ, ਠੀਕ ਆ। ਤੇ ਛੋਟੇ ਸਾਹਿਬਜ਼ਾਦਿਆਂ ਦਾ ਪਤਾ ਤੁਹਾਨੂੰ? ਛੋਟੇ ਸਾਹਿਬਜ਼ਾਦਿਆਂ ਦਾ ਨਾਮ ਪਤਾ? ਕੀ ਨਾਮ ਉਹਨਾਂ ਦੇ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਨਹੀਂ ਬੇਟਾ ਨਹੀਂ, ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੰਨੇ ਪੁੱਤਰ ਹੋਏ ਸਨ?
ਚਾਰ। ਚਾਰ।
ਚਾਰ ਹੋਏ। ਵੱਡੇ ਸਾਹਿਬਜ਼ਾਦਿਆਂ ਦਾ ਨਾਮ ਕੀ ਆ?
ਸ਼੍ਰੀ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ।
ਹਾਂ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ।
ਜੁਝਾਰ ਸਿੰਘ।
ਤੇ ਜਿਹੜੇ ਜੇ ਵੱਡੇ ਸਾਹਿਬਜ਼ਾਦੇ ਸੀ ਕਿੱਥੇ ਸ਼ਹੀਦ ਹੋਏ ਸੀਗੇ?
ਚਮਕੌਰ ਦੀ ਗੜ੍ਹੀ ਵਿੱਚ।
ਚਮਕੌਰ ਦੀ ਗੜੀ। ਤੇ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਕੀ ਆ? ਬਾਕੀ ਬੋਲੋ ਬੇਟਾ, ਤੁਹਾਨੂੰ ਆਉਂਦੇ ਨਹੀਂ ਕਿ ਆਪਣਾ ਇਤਿਹਾਸ ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਹਾਡਾ ਕਿਆ ਇਤਿਹਾਸ ਆ। ਤੁਹਾਨੂੰ ਸਾਰਿਆਂ ਨੂੰ, ਕਿਸੇ ਨੂੰ ਕ੍ਰਿਸਮਸ ਦਾ ਪਤਾ, ਇਹਨੂੰ ਆਪਣੇ ਜਨਮ ਦਿਨ ਦਾ ਪਤਾ।
ਸਾਰੇ ਤੁਸੀਂ ਗੁਰਸਿੱਖ ਪਰਿਵਾਰ ਦੇ ਵਿੱਚੋਂ ਜ਼ਰੂਰ ਗੁਰਦੁਆਰੇ ਜਾਂਦੇ ਤੁਸੀਂ?
ਹਾਂਜੀ।
ਜਾਂਦੇ ਆ? ਬਸ ਮੱਥਾ ਟੇਕ ਕੇ ਨਹੀਂ ਇਕੱਲਾ ਆਉਣਾ, ਉੱਥੇ ਬਾਣੀ ਵੀ ਪੜ੍ਹਨੀ ਆ ਤੇ ਉੱਥੇ ਜਿਹੜਾ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸਿੰਘ ਆ, ਭਾਈ ਸਾਹਿਬ ਆ ਜਿਹੜੇ, ਉਹਨਾਂ ਦੇ ਕੋਲੋਂ ਪੁੱਛੋ ਕੁਝ ਨਾ ਕੁਝ ਤੇ ਸਾਨੂੰ ਜ਼ਰੂਰ ਸਾਡੇ ਇਤਿਹਾਸ ਬਾਰੇ ਦੱਸੋ ਤੇ ਸਾਡੇ ਦਸਾਂ ਗੁਰੂਆਂ ਦੇ ਨਾਮ ਬਾਰੇ ਪੁੱਛੋ, ਪੰਜਾਂ ਪਿਆਰਿਆਂ ਦੇ ਬਾਰੇ ਪੁੱਛੋ, ਬਾਣੀ ਸਿੱਖੋ, ਪੜ੍ਹੋ ਬਾਣੀ ਜਾ ਕੇ ਵੱਧ ਤੋਂ ਵੱਧ, ਠੀਕ ਆ? ਤਾਂ ਜਾ ਕੇ ਆਪਣਾ ਇਤਿਹਾਸ ਪਤਾ ਲੱਗਣਾ ਹੈ। ਇਹ ਸ਼ਾਇਰ ਦਾ ਕਥਨ ਹੈ ਕਿ ਦੇਸ਼ ਦੇਸ਼ ਨਾ ਹੁੰਦਾ, ਪਿਤਾ ਦਸ਼ਮੇਸ਼ ਨਾ ਹੁੰਦਾ। ਗੁਰੂ ਸਾਹਿਬ ਨੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਬਾਰ ਦੀਏ ਸੁਤ ਚਾਰ, ਚਾਰ ਮੂਏ ਤੇ ਪੈ ਹੁਆ ਜੀਵਤ ਕਈ ਹਜ਼ਾਰ। ਸਾਡੇ ਵੱਲ ਗੁਰੂ ਸਾਹਿਬ ਨੇ ਹੱਥ ਕਰਕੇ ਕਿਹਾ ਸੀ ਕਿ ਇਹ ਮੇਰੇ ਧੀਆਂ ਪੁੱਤਰਾਂ ਨੇ। ਹੁਣ ਤੁਸੀਂ ਦੇਖ ਲਓ ਕਿ ਧੀਆਂ ਪੁੱਤਰ ਬਣਨੇ ਗੁਰੂ ਗੋਬਿੰਦ ਸਿੰਘ ਜੀ ਦੇ ਕਿ ਨਹੀਂ ਬਣਨਾ? ਬਣਨਾ ਸਾਰਿਆਂ ਨੇ ਬਣਨਾ ਆ। ਤੇ ਫਿਰ ਅੱਗੇ ਹੁਣ ਕੀ ਪ੍ਰਣ ਕਰਦੇ ਆ ਤੁਸੀਂ, ਕੀ ਕਰਨਾ, ਕਿਰਿਆ ਕਰਨਾ?
ਗੁਰਦੁਆਰੇ ਜਾਇਆ ਕਰਨਾ।
ਹਾਂ, ਹੋਰ?
ਇਤਿਹਾਸ ਬਾਰੇ ਸਿੱਖਣਾ।
ਹਾਂ, ਠੀਕ ਆ। ਬਾਣੀ ਪੜ੍ਹਨੀ ਵੱਧ ਤੋਂ ਵੱਧ, ਅੰਮ੍ਰਿਤ ਵੇਲੇ ਉੱਠਣਾ ਆ। ਕਿੰਨੇ ਵਜੇ ਉੱਠਦੇ ਸਾਰੇ? ਜਿੱਥੇ ਆਪਾਂ ਦੁਨਿਆਵੀ ਪੜ੍ਹਾਈ ਪੜ੍ਹਦੇ ਆ ਨਾ, ਉੱਥੇ ਬਾਣੀ ਵੀ ਪੜ੍ਹਨੀ ਵੱਧ ਤੋਂ ਵੱਧ, ਰੋਜ਼ ਅੱਧਾ ਘੰਟਾ, 15 ਮਿੰਟ, 1 ਘੰਟਾ, ਜਿਹਨੂੰ ਜਿੰਨਾ ਸਮਾਂ ਮਿਲਦਾ ਜ਼ਰੂਰ ਬਾਣੀ ਪੜ੍ਹਨੀ ਸਾਰਿਆਂ ਨੇ, ਠੀਕ ਆ। ਇਹ ਸ਼ਹੀਦੀ ਪੰਦਰਵਾੜਾ ਜਿਹੜਾ ਹੁਣ ਆਰੰਭ ਹੋਇਆ ਵਾ ਨਾ, ਤੇ ਗੁਰੂ ਸਾਹਿਬ ਦਾ ਸਾਰਾ ਪਰਿਵਾਰ, 40 ਸਿੰਘ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਗਏ ਤੇ ਹਨਾ, ਤੇ ਉੱਥੇ ਜਿਹੜੇ ਆਪਣੇ ਮੁਕਤਸਰ ਦੀ ਜੰਗ ਦੇ ਵਿੱਚ ਜਿਹੜੇ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਲਿਖ ਕੇ ਦੇ ਗਏ ਸੀ, ਤੇ ਉਹ ਜਿਹੜੇ ਸਿੰਘ ਉੱਥੇ ਜਾ ਕਰਕੇ ਸ਼ਹੀਦ ਹੋਏ। ਸਾਰਾ ਸਾਨੂੰ ਇਤਿਹਾਸ ਪੜ੍ਹਨਾ ਪਤਾ ਹੋਣਾ ਚਾਹੀਦਾ ਕਿ ਪੰਜਾਂ ਪਿਆਰਿਆਂ ਦੀ ਸ਼ਹੀਦੀ ਕਿਵੇਂ ਹੋਈ ਤੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਿਹੜਾ ਸੀਸ ਆ ਦਿੱਲੀ ਤੋਂ ਭਾਈ ਜੈਤਾ ਜੀ ਕਿਵੇਂ ਲੈ ਕੇ ਆਏ। ਸਾਰਾ ਕੁਝ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ। ਸਮਝ ਲੱਗੀ ਨਾ ਬੱਚਿਓ? ਆਪਾਂ ਨੂੰ ਜਿਹੜਾ ਆਪਾਂ ਇਤਿਹਾਸ ਹੀ ਨਹੀਂ ਸਾਨੂੰ ਆਪਣਾ ਪਤਾ, ਤੇ ਅਸੀਂ ਆਪਾਂ ਫਿਰ ਕੀ ਕਹਾਂ ਆਸ ਰੱਖਾਂਗੇ? ਇਸ ਕਰਕੇ ਆਪਣਾ ਜਿਹੜਾ ਇਤਿਹਾਸ ਆ ਜ਼ਰੂਰ ਰੋਜ਼ ਪੜ੍ਹੋ। ਸਿੱਖ ਰਹਿਤ ਮਰਿਆਦਾ ਲੈ ਉਹ ਪੜ੍ਹੋ, ਬਾਅਦ ਜਿਹੜੀ ਸਿੱਖ ਫੁਲਵਾੜੀ ਆ, ਜੋ ਵੀ ਆਪਣਾ ਗ੍ਰੰਥ ਮਿਲਦਾ ਤੁਹਾਨੂੰ ਪੜ੍ਹਨੇ ਤੋਂ ਪੜ੍ਹੋ, ਮੁਹਾਰਨੀ ਪੜ੍ਹੋ, ਊੜਾ ਐੜਾ ਤੁਹਾਨੂੰ ਸਾਰਿਆਂ ਨੂੰ ਆਉਣਾ ਆਉਣਾ ਚਾਹੀਦਾ, ਠੀਕ ਆ ਨਾ? ਊੜਾ ਐੜਾ ਆਊਗਾ ਤੁਹਾਨੂੰ, ਤੁਸੀਂ ਵੱਧ ਤੋਂ ਵੱਧ ਤਾਂ ਗੁਰਬਾਣੀ ਪੜ੍ਹ ਸਕਦੇ ਹੋ। ਇਸ ਕਰਕੇ ਇਹ ਦਿਨਾਂ ਨੂੰ ਇੱਦਾਂ ਨਾ ਜਾਂ ਸਮਝੋ ਕਿ ਅਸੀਂ ਲੱਡੂ ਬੜੇ ਖਾ ਲਏ ਜਾਂ ਪਕੌੜੇ ਖਾ ਲਏ। ਸਾਦੇ ਭੋਜਨ ਪਕਾਓ, ਆਪਣੇ ਘਰਾਂ ਦੇ ਵਿੱਚ ਵੀ ਵੱਧ ਤੋਂ ਵੱਧ ਪਾਠ ਕਰੋ, ਚੌਪਈ ਸਾਹਿਬ ਦਾ ਪਾਠ ਕਰੋ, ਵਾਹਿਗੁਰੂ ਗੁਰਮੰਤਰ ਪੜ੍ਹੋ ਤੇ ਵੱਧ ਤੋਂ ਵੱਧ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਈਏ ਤਾਂ ਕਿ ਜਿਹੜਾ ਸਾਡਾ ਵੀ ਇਹ ਜੀਵਨ ਸਫਲ ਹੋ ਸਕੇ। ਸਾਨੂੰ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ ਰੋਜ਼ ਕਿ ਸਤਿਗੁਰੂ ਮਹਾਰਾਜ ਸਾਨੂੰ ਸਿੱਖੀ ਦੀ ਦਾਤ ਬਖਸ਼ੋ, ਠੀਕ ਹੈ ਨਾ? ਠੀਕ ਹੈ ਨਾ? ਸਿੱਖੀ ਦੀ ਦਾਤ ਬਖਸ਼ੋ, ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ੋ, ਠੀਕ ਹੈ ਨਾ?
ਅੰਮ੍ਰਿਤ ਵੇਲੇ ਦੇ ਜਾਗਣੇ।
ਹਾਂ, ਠੀਕ ਆ। ਅੱਜ ਤੋਂ ਸਾਰਿਆਂ ਨੇ ਪ੍ਰਣ ਕਰਨਾ, ਅੱਜ ਤੋਂ ਹੁਣ ਸਵੇਰ ਨੂੰ ਉੱਠਣਾ ਸਾਰਿਆਂ ਨੇ, ਠੀਕ ਹੈ ਨਾ? ਸਾਰਿਆਂ ਨੇ ਉੱਠ ਕੇ ਅੰਮ੍ਰਿਤ ਵੇਲੇ ਪਾਠ ਕਰਨਾ, ਗੁਰਦੁਆਰੇ ਆਉਣਾ ਤੇ ਇਸੇ ਤਰ੍ਹਾਂ ਸ਼ਾਮ ਨੂੰ ਇਸੇ ਤਰ੍ਹਾਂ ਕਰਨਾ, ਠੀਕ ਹੈ ਨਾ? ਆਪਣਾ ਖੇਡੋ, ਜੇ ਵੀ ਜ਼ਿੰਦਗੀ ਦਾ ਹਿੱਸਾ ਆ, ਨੱਚਣਾ ਖੇਡਣਾ, ਜਿੱਦਾਂ ਤੁਸੀਂ ਜੋ ਵੀ ਆਪਣੀ ਕਸਰਤਾਂ ਕਰਦੇ ਇਹ ਵੀ ਕਰੋ, ਪਰ ਜਿਹੜਾ ਪਰਮਾਤਮਾ ਦੇ ਵੱਲ ਵੀ ਜਿਹੜਾ ਆਪਣਾ ਧਿਆਨ ਲਾਉਣਾ ਚਾਹੀਦਾ ਤੁਹਾਨੂੰ, ਠੀਕ ਹੈ ਨਾ? ਚਲੋ ਠੀਕ ਆ। ਸਾਰਿਆਂ ਨੇ ਕੀ ਆਪਾਂ ਗੁਰੂ ਮਹਾਰਾਜ ਨੇ ਕਿਹਾ ਸੀ ਕਿ ਜਦੋਂ ਸਿੱਖ ਸਿੱਖ ਨੂੰ ਮਿਲੇ ਤਾਂ ਕੀ ਕਹਿਣਾ ਚਾਹੀਦਾ ਹੈ? ਗੱਜ ਵੱਜ ਕੇ ਕਹਿਣਾ ਆ, ਫਤਿਹ ਬੁਲਾਉਣੀ ਆ। ਫਤਿਹ ਦੇ ਨਾਲ ਕੀ ਹੁੰਦਾ? ਸਿਮਰਨ ਹੁੰਦਾ ਆਪਣਾ ਸਾਂਝਾ। ਕਿ ਹੁਣ ਸਾਰੇ ਜਾਣੇ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।